ਧੀਆਂ ਤੇ ਪੁੱਤ ਬਰਾਬਰ ਹੁੰਦੇ ਲੋਕੋ, ਧੀਆਂ ਦੀ ਵੀ ਵੰਡਿਆ ਕਰੋ ਲੋਹੜੀ। ਲੋੜਵੰਦਾਂ ਦੀ ਹਮੇਸ਼ਾ ਭਰੀਏ ਝੋਲੀ, ਮੂੰਗਫਲੀ ਫੁੱਲੇ ਨਾਲ ਗੁੜ ਦੀ ਰੋੜੀ। ਜਿਹੜੀ ਵੀ ਧੀ ਭੈਣ ਆਵੇ ਦਰ ਤੇ, ਮੋੜੀਏ ਨਾ ਕਦੇ ਵੀ ਕਿਸੇ ਨੂੰ ਖਾਲੀ। ਜਿਹੜੀ ਵੀ ਹੱਥ ਅੱਡ ਕੇ ਮੰਗੇ ਕੁਝ, ਉਹਦੀ ਖੁਸ਼ੀ ਨਾਲ ਭਰ ਦੇਈਏ ਥਾਲੀ। ਸਾਲ ਬਾਅਦ ਇਹ ਆਵੇ ਤਿਉਹਾਰ ਤੇ ਹਰ ਕੋਈ ਆਸ ਨਾਲ ਆਉਂਦਾ ਏ। ਦਰ ਤੇ ਆ ਕੇ ਜੋ ਤਿਲ ਫੁੱਲ ਹੈ ਮੰਗਦਾ, ਉਹਦੇ ਲਈ ਲੱਖ ਅਸ਼ੀਸ਼ ਸੁਣਾਉਂਦਾ ਏ। ਲਹਿਰੀ ਧੀਆਂ ਨੂੰ ਨਾ ਕਦੇ ਬੋਲੀਏ ਮਾੜਾ, ਪੁੱਤ ਦੀ ਲੋਹੜੀ ਵੀ ਧੀ ਵਿਖਾਉਂਦੀ ਏ। ਦਰ ਆਪਣੇ ਤੋਂ ਮੋੜੀਏ ਨਾ ਕਦੇ ਧੀ ਸੱਖਣੀ, ਜੋ ਹਰ ਵੇਲੇ ਪੁੱਤਾਂ ਦੀ ਸੁੱਖ ਮਨਾਉਂਦੀ ਏ। ਧੀਆਂ ਪੁੱਤਰਾਂ ਵਿੱਚ ਕੋਈ ਫਰਕ ਨਾ ਹੁੰਦਾ, ਐਵੇਂ ਰੱਖੀਏ ਨਾ ਕਦੇ ਕੋਈ ਵਖਰੇਵਾਂ। ਧੀ ਹੀ ਸੋਹਣੇ ਪੁੱਤਰਾਂ ਦੀ ਜਣਨੀ ਹੁੰਦੀ, ਤੇ ਆਪਣੀ ਕੁੱਖ ਤੋਂ ਵੰਡੇ ਪੁੱਤਰਾਂ ਦਾ ਮੇਵਾ।